ਦਿਨੋ ਦਿਨ ਵੱਧ ਰਿਹਾ ਵਾਤਾਵਰਣ ਵਿੱਚ ਪ੍ਰਦੂਸ਼ਣ ਇੱਕ ਗੰਭੀਰ ਚਿੰਤਾ ਦਾ ਵਿਸ਼ਾ ਬਣ ਕੇ ਸਾਹਮਣੇ ਆ ਰਿਹਾ ਹੈ ਅਤੇ ਜੇਕਰ ਵਾਤਾਵਰਣ ਪ੍ਰਦੂਸ਼ਣ ਨੂੰ ਠੱਲ੍ਹ ਪਾਉਣ ਲਈ ਅਸੀਂ ਹੁਣ ਤੋਂ ਵੀ ਸੁਚੇਤ ਨਾ ਹੋਏ, ਤਾਂ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਇਸ ਦੇ ਗੰਭੀਰ ਨਤੀਜੇ ਭੁਗਤਣੇ ਪੈ ਸਕਦੇ ਹਨ। ਇਸ ਲਈ ਪ੍ਰਦੂਸ਼ਣ ਰਹਿਤ ਮਾਹੌਲ ਸਿਰਜਣ ਲਈ ਵੱਧ ਤੋਂ ਵੱਧ ਬੂਟੇ ਲਗਾਉਣਾ ਸਮੇਂ ਦੀ ਲੋੜ ਹੈ। ਇਹਨਾਂ ਵਿਚਾਰਾਂ ਦਾ ਪ੍ਰਗਟਾਵਾ ਹਲਕਾ ਵਿਧਾਇਕ ਐਡਵੋਕੇਟ ਲਖਬੀਰ ਸਿੰਘ ਰਾਏ ਨੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਸਵੱਛਤਾ ਹੀ ਸੇਵਾ ਤਹਿਤ 2 ਅਕਤੂਬਰ ਤੱਕ ਮਨਾਏ ਜਾਣ ਵਾਲੇ ਸਵੱਛਤਾ ਪਖਵਾੜੇ ਦੀ ਸ਼ੁਰੂਆਤ ਮੌਕੇ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਵਿਖੇ ਇੱਕ ਰੁੱਖ ਮਾਂ ਕੇ ਨਾਮ ਅਧੀਨ ਬੂਟੇ ਲਗਾਉਣ ਮੌਕੇ ਕੀਤਾ।
ਅੱਜ ਏਕ ਪੇੜ ਮਾਂ ਕੇ ਨਾਮ, ਉਹਦੇ ਤਹਿਤ ਸਵੱਛ ਭਾਰਤ ਹੈ ਜਿਹੜਾ, ਜਿਹਦੇ ਤਹਿਤ ਅਸੀਂ ਪਿੰਡਾਂ 'ਚ, ਸ਼ਹਿਰਾਂ 'ਚ ਪੌਦੇ ਲਾਉਂਦੇ ਹਾਂ ਔਰ ਇਸ ਵਾਰ ਬਹੁਤ ਪੌਦੇ ਅਸੀਂ ਦੇਖੇ ਕਿ ਆਮ ਲੋਕਾਂ ਨੇ ਵੀ ਲਾਏ ਨੇ। ਉਹਦੇ ਲਈ ਮੈਂ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ, ਡਿਸਟ੍ਰਿਕਟ ਫਤਿਹਗੜ੍ਹ ਸਾਹਿਬ ਦੇ ਸਾਰੇ ਸਤਿਕਾਰਯੋਗ ਲੋਕਾਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਆਪਣੇ ਘਰਾਂ 'ਚ, ਖੇਤਾਂ 'ਚ ਬਹੁਤ ਸਾਰੇ ਪੌਦੇ ਲਾਏ ਨੇ। ਅੱਜ ਲੋੜ ਹੈ ਸਾਨੂੰ ਵਾਤਾਵਰਨ ਬਚਾਉਣ ਦੀ। ਪਾਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਗੁਰੂ ਸਾਹਿਬ ਵੀ ਕਹਿ ਗਏ ਆ ਕਿ ਜਿਹੜਾ ਵਾਤਾਵਰਨ ਹੈ, ਇਹੀ ਸਾਡੇ ਮਾਂ-ਬਾਪ, ਸਾਰਾ ਸਾਡੇ ਰਿਸ਼ਤਿਆਂ ਨਾਲ ਤੁਲਨਾ ਕੀਤੀ ਹੈ। ਸੋ ਅੱਜ ਪੰਜਾਬ ਨੂੰ ਬਹੁਤ ਜ਼ਰੂਰਤ ਹੈ ਕਿ ਅਸੀਂ ਵੱਧ ਤੋਂ ਵੱਧ ਪੌਦੇ ਲਾਈਏ, ਅਸੀਂ ਆਪਣੇ ਪੰਜਾਬ ਨੂੰ ਦੁਬਾਰਾ ਉਹੀ ਪੰਜਾਬ ਬਣਾਈਏ ਜਿਹੜੇ ਸਾਡੇ ਬਜ਼ੁਰਗ ਸਾਨੂੰ ਦੇ ਕੇ ਗਏ ਸੀ। ਸੋ ਉਹਦੇ ਤਹਿਤ ਅੱਜ ਅਸੀਂ ਡੀਸੀ ਆਫਿਸ, ਸਾਡੇ ਮਾਨਯੋਗ ਡੀਸੀ ਸਾਹਿਬ ਆਏ, ਅਸੀਂ ਇਹਨਾਂ ਦਾ welcome ਵੀ ਕਰਦੇ ਹਾਂ। ਅਸੀਂ ਏਡੀ ਸਾਹਿਬ, ਏਡੀਸੀ ਡਿਵੈਲਪਮੈਂਟ, ਸਾਰੇ ਅਫਸਰ ਸਾਹਿਬਾਨ ਖੜੇ ਹਾਂ, ਰਲ ਕੇ ਅਸੀਂ ਸ਼ੁਰੂਆਤ ਕੀਤੀ ਹੈ ਔਰ ਸਭ ਨੂੰ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਪੌਦੇ ਲਾਓ।
ਅਸੀਂ ਸਵੱਛਤਾ ਪਖਵਾੜਾ ਸ਼ੁਰੂ ਕੀਤਾ ਹੈ। ਪਤਾ ਹੀ ਹੈ ਕਿ ਆਪਣੇ ਵਾਤਾਵਰਨ ਨੂੰ ਬਚਾਉਣ ਲਈ ਇਹ ਬਹੁਤ ਜ਼ਰੂਰੀ ਹੈ, ਆਪਣੀਆਂ ਫਿਊਚਰ ਜਨਰੇਸ਼ਨਸ ਲਈ। ਸੋ ਅਸੀਂ ਇੱਕ ਕਦਮ ਉਠਾਇਆ ਛੋਟਾ ਜਿਹਾ ਤੇ I would appreciate ਜੇ ਸਾਰੀ ਪਬਲਿਕ, ਇਕੱਲੇ ਇੱਧਰ ਹੀ ਨਹੀਂ, ਗਵਰਨਮੈਂਟ ਵੱਲੋਂ ਹੀ ਨਹੀਂ, ਕਿ ਸਾਰੇ ਪੌਦੇ ਲਗਾਉਣ, ਸੋ that ਆਪਣਾ ਫਤਿਹਗੜ੍ਹ ਸਾਹਿਬ ਜ਼ਿਲ੍ਹਾ ਵੈਸੇ ਵੀ ਹਰਾ ਭਰਾ ਹੋਏ ਤੇ ਸਾਡੇ ਇਨਵਾਇਰਨਮੈਂਟ ਨੂੰ ਅਸੀਂ ਬਚਾ।